ਇਹ ਇੱਕ ਮਜ਼ਾਕ ਬਣਿਆ ਹੈ ਕਿ ਪੱਗ ਮੇਰੀ ਢਿੱਲੀ ਸੀ ਤੇ ਮੈਂ ਪੈਰਾਂ ਤੇ ਰੱਖਤੀ। ਆਰਮੀ ਨੇ ਪੱਗ ਦੇ ਉੱਪਰ ਹੈਲਮਟ ਨਹੀਂ ਲਿਆ, ਮੌਤ ਤੋਂ ਵੱਡੀ ਕੋਈ ਚੀਜ਼ ਨਹੀਂ ਹੋ ਸਕਦੀ। ਉਹਨਾਂ ਨੇ ਮੌਤ ਦੀ ਪਰਵਾਹ ਨਹੀਂ ਕੀਤੀ। ਦੇਖੋ, ਇਹ ਤਾਂ ਭੰਗੜਾ ਹੀ ਸੀ, ਐਡੀ ਵੱਡੀ ਗੱਲ ਹੀ ਹੈ ਨਹੀਂ। ਫਿਰ ਆਪਾਂ ਪੱਗ ਲਾਹ ਕੇ ਆਪਦੇ ਪੈਰਾਂ ਦੇ ਵਿੱਚ ਰੱਖ ਲਈ। ਪੱਗ ਨੂੰ ਸਟੇਜ ਤੇ ਰੱਖ ਕੇ ਆਪਾਂ ਆਪਦੇ ਵਾਲ ਖੋਲ੍ਹ ਕੇ ਆਪਦੇ ਲਈ ਚੰਗਾ ਨਹੀਂ ਕੀਤਾ, ਆਪਦੀ ਕੌਮ ਲਈ ਚੰਗਾ ਨਹੀਂ ਕੀਤਾ। ਜਿੱਥੇ ਪਬਲਿਕ ਇਕੱਠੀ ਹੋ ਗਈ, ਸਟੇਜ ਲੱਗ ਗਿਆ, ਉਹ ਪੱਗ ਫਿਰ ਤੇਰੀ ਨਹੀਂ ਰਹਿ ਜਾਂਦੀ, ਉਹ ਪੱਗ ਇੱਕ ਕੌਮ ਦੇ ਨਾਂ ਤੇ ਚਲੇ ਜਾਂਦੀ। ਉਦੋਂ ਤੂੰ ਇੱਕ ਗਲਤੀ ਕਰੇਗਾ ਤੇ ਸਿਰ ਨੀਵਾਂ ਜਿਹੜਾ ਉਹ ਕੌਮ ਦਾ ਹੋ ਜਾਂਦਾ। ਜਦੋਂ ਇਹ ਪੱਗ ਗੁਰੂ ਤੇਗ ਬਹਾਦਰ ਮਹਾਰਾਜ ਤੁਹਾਡੇ ਸਿਰ ਤੇ ਰੱਖਦੇ ਨੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਅੱਗੇ ਆ ਜਾਂਦੀ ਹੈ। ਫਿਰ ਇਹ ਪੱਗ ਹੈ ਜਿਹੜੀ ਹੁਕਮਰਾਨ ਤਿੱਕਰ ਜਾਂਦੀ ਹੈ, ਫਿਰ ਇਹ ਪੱਗ ਰਾਜ ਕਰਦੀ ਹੈ ਤੇ ਮੁੜ ਕੇ ਇਹ ਪੱਗ ਮਹਾਰਾਜਾ ਰਣਜੀਤ ਸਿੰਘ ਦੀ ਕਿਸੇ ਦੇ ਅੱਗੇ ਝੁਕਦੀ ਨਹੀਂ। ਘਰ ਆਉਣੇ ਪੱਗ ਲਾਹ ਲੈਣੇ, ਉਹ ਡਿਫਰੈਂਟ ਚੀਜ਼ ਹੋ ਜਾਂਦੀ ਹੈ, ਪਰ ਉਹ ਜਿਹੜਾ ਮੌਕਾ ਸੀ ਉਹ ਫਿਰ ਭੰਗੜਾ ਪਿੱਛੇ ਰਹਿ ਜਾਂਦਾ, ਫਰਕ ਨਹੀਂ ਪੈਂਦਾ ਸੀ, ਪਰ ਪੱਗ ਸਿਰ ਤੋਂ ਥੱਲੇ ਨਹੀਂ ਸੀ ਲੈਣੀ ਚਾਹੀਦੀ। ਉੱਥੇ ਪੱਗ ਨੂੰ ਉੱਪਰ ਆਉਣਾ ਸੀ। ਭੰਗੜੇ ਦਾ ਕੀ ਹੈ, ਭੰਗੜਾ ਅਗਲੀ ਵਾਰ ਆ ਜਾਂਦਾ, ਏਡੀ ਕਿਹੜੀ ਗੱਲ ਸੀ। ਪਰ ਪੱਗ ਦਾ ਜਿਹੜਾ ਮਜ਼ਾਕ ਬਣਾਉਣਾ ਹੈ, ਆਪਦਾ ਮਜ਼ਾਕ ਬਣਾ ਲਿਆ, ਉਹ ਚੰਗਾ ਨਹੀਂ ਲੱਗਿਆ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਆ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਬੀਤੇ ਕੱਲ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਹੜੀ ਦੱਸੀ ਜਾ ਰਹੀ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਫੈਸਟੀਵਲ ਦੀ ਵੀਡੀਓ, ਜਿੱਥੇ ਭੰਗੜਾ ਟੀਮ ਦੇ ਵੱਲੋਂ ਭੰਗੜਾ ਪਾਇਆ ਜਾਂਦਾ, ਤਾਂ ਉੱਥੇ ਹੀ ਇੱਕ ਨੌਜਵਾਨ ਦੇ ਵੱਲੋਂ ਆਪਣੀ ਭੰਗੜੇ ਦੇ ਦੌਰਾਨ ਪਹਿਲਾਂ ਆਪਣੀ ਦਸਤਾਰ ਨੂੰ ਠੀਕ ਕੀਤਾ ਜਾਂਦਾ ਆ, ਲੱਗ ਇੱਦਾਂ ਰਿਹਾ ਕਿ ਸ਼ਾਇਦ ਦਸਤਾਰ ਢਿੱਲੀ ਬੰਨੀ ਹੋਊਗੀ, ਤਾਂ ਉਸ ਤੋਂ ਬਾਅਦ ਦਸਤਾਰ ਨੂੰ ਉਤਾਰ ਕੇ ਸਟੇਜ ਦੇ ਉੱਪਰ ਰੱਖ ਦਿੱਤਾ ਜਾਂਦਾ ਹੈ, ਤੇ ਜਿਸ ਦੇ ਬਾਅਦ ਉਸਦੇ ਜਿਹੜੇ ਕੇਸ ਨੇ ਉਹ ਵੀ ਖੁੱਲ੍ਹ ਜਾਂਦੇ ਨੇ ਤੇ ਉਹ ਭੰਗੜਾ ਜਿਹੜਾ ਹੈ ਜਾਰੀ ਰੱਖਦਾ ਹੈ। ਕਿਹਾ ਇਹ ਵੀ ਗਿਆ ਕਿ ਉਸੇ ਟੀ ਉਹ ਟੀਮ ਜਿਹੜੀ ਆ ਭੰਗੜੇ ਦੇ ਵਿੱਚ ਜਿੱਤੀ ਵੀ ਹੈ ਤੇ ਲੋਕਾਂ ਦੇ ਵੱਲੋਂ ਵੀ ਇਸ ਚੀਜ਼ ਨੂੰ ਸਲਾਹਿਆ ਗਿਆ। ਪਰ ਜੇ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਦੋ ਪੱਖ ਜਿਹੜੇ ਆ ਉਹ ਸਾਹਮਣੇ ਆ ਰਹੇ ਨੇ, ਜਾਂ ਦੋ ਪੱਖਾਂ ਤੋਂ ਇਸ ਗੱਲ ਨੂੰ ਜਿਹੜਾ ਹੈਗਾ ਉਹ ਦੇਖਿਆ ਜਾ ਰਿਹਾ। ਇੱਕ ਪੱਖ ਇਹ ਕਿ ਉਸ ਨੌਜਵਾਨ ਦੀ ਡੈਡੀਕੇਸ਼ਨ ਕਿੰਨੀ ਸੀ ਕਿ ਉਸਦੀ ਪੱਗ ਢਿੱਲੀ ਸੀ ਪਰ ਉਸਨੇ ਆਪਣਾ ਭੰਗੜਾ ਜਿਹੜਾ ਜਾਰੀ ਰੱਖਿਆ। ਦੂਸਰਾ ਪੱਖ ਇਹ ਵੀ ਆ ਕਿ ਭੰਗੜਾ ਜ਼ਰੂਰੀ ਹੋ ਗਿਆ ਇੱਕ ਦਸਤਾਰ ਦੇ ਨਾਲੋਂ, ਭੰਗੜਾ ਜ਼ਰੂਰੀ ਹੋ ਗਿਆ ਇੱਕ ਪੱਗ ਦੇ ਨਾਲੋਂ, ਜਿਹੜੀ ਪੱਗ ਪਤਾ ਨਹੀਂ ਕਿੰਨੀਆਂ ਕੁਰਬਾਨੀਆਂ ਤੋਂ ਬਾਅਦ ਸਾਡੇ ਹਿੱਸੇ ਆਈ ਆ, ਕਿ ਉਸ ਤੋਂ ਜ਼ਰੂਰੀ ਭੰਗੜਾ ਹੋ ਗਿਆ ਕਿ ਉਸੇ ਸਟੇਜ ਦੇ ਉੱਪਰ ਜਿਹੜਾ ਹੈਗਾ ਖਾਸ ਕਰ ਪੈਰਾਂ ਦੇ ਵਿੱਚ ਉਸ ਪੱਗ ਨੂੰ ਰੱਖਣਾ ਲਾਜ਼ਮੀ ਸੀ, ਜ਼ਰੂਰੀ ਸੀ। ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ harpalsinghkhara ਹੋਰੀ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television.
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਫੈਸਟੀਵਲ ਹੁੰਦਾ ਆ ਤਾਂ ਭੰਗੜੇ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਪਹਿਲਾਂ ਦਸਤਾਰ ਆਪਣੀ ਠੀਕ ਕਰੀ ਜਾਂਦੀ ਹੈ ਦੋ ਵਾਰ, ਉਸ ਤੋਂ ਬਾਅਦ ਦਸਤਾਰ ਉਤਾਰ ਕੇ ਜਿਹੜੀ ਆ ਉਹ ਉੱਥੇ ਹੀ ਸਟੇਜ ਤੇ ਜਿੱਥੇ ਉਹ ਨੱਚ ਰਹੇ ਹੁੰਦੇ ਨੇ ਰੱਖ ਦਿੱਤੀ ਜਾਂਦੀ ਹੈ ਤੇ ਖੁਦ ਜਿਹੜਾ ਹੈਗਾ ਭੰਗੜਾ ਕੰਟੀਨਿਊ ਕੀਤਾ ਜਾਂਦਾ। ਕਿਵੇਂ ਦੇਖਦੇ ਹੋ?
ਦੇਖੋ, ਮੇਰੇ ਦੇਖਣ 'ਚ ਉਸ ਸਟੂਡੈਂਟ ਨੂੰ ਆਪਦੇ ਪਿਛੋਕੜ ਜਾਂ ਆਪਦੀ ਪੱਗ ਦੀ ਹਿਸਟਰੀ ਬਾਰੇ ਪਤਾ ਨਹੀਂ, ਜਾਂ ਉਹਨੂੰ ਯਾਦ ਹੀ ਨਹੀਂ ਗੱਲ ਇਹ ਆਈ।
ਉਹਨੂੰ ਇਹ ਪਤਾ ਹੀ ਨਹੀਂ ਕਿ ਜਿੰਨੇ ਵਰਲਡ ਵਾਰ ਹੁੰਦੀ ਹੈ, ਉਸ ਤੋਂ ਬਾਅਦ ਉੱਨੀ ਸੌ ਅਠਤਾਲੀ ਦੀ ਲੜਾਈ ਹੁੰਦੀ ਹੈ, ਫਿਰ ਬਾਹਠ, ਪੈਂਹਠ ਤੇ ਇਕਹੱਤਰ ਦੀ ਲੜਾਈ ਹੁੰਦੀ ਹੈ। ਤਾਂ ਜਿਹੜੀ ਸਾਡੀ ਪੱਗ ਹੈ, ਆਰਮੀ ਨੇ ਪੱਗ ਦੇ ਉੱਪਰ ਹੈਲਮਟ ਨਹੀਂ ਲਿਆ, ਮੌਤ ਤੋਂ ਵੱਡੀ ਕੋਈ ਚੀਜ਼ ਨਹੀਂ ਹੋ ਸਕਦੀ। ਉਹ ਪੱਗ ਬੰਨ੍ਹ ਕੇ ਉਹ ਲੜਾਈ ਕਰਦਾ, ਗੋਲੀ ਵੱਜਦੀ ਹੈ, ਉਹਨੂੰ ਡਰ ਨਹੀਂ ਕੋਈ। ਪੱਗ ਦੀ ਇੰਨੀ ਮਹੱਤਤਾ ਹੈ ਕਿ ਅੱਜ ਵੀ ਚਾਈਨਾ ਨੂੰ ਉਹ ਪੁਰਾਣੀ ਲੜਾਈ ਪੱਗਾਂ ਦੀ ਨਹੀਂ ਭੁੱਲੀ। ਇਹਨੂੰ ਕਹਿੰਦੇ ਨੇ ਪੱਗ, ਪੱਗ ਸੰਭਾਲਣੀ। ਉਹਨਾਂ ਨੇ ਮੌਤ ਦੀ ਪਰਵਾਹ ਨਹੀਂ ਕੀਤੀ। ਦੇਖੋ, ਇਹ ਤਾਂ ਭੰਗੜਾ ਹੀ ਸੀ, ਐਡੀ ਵੱਡੀ ਗੱਲ ਹੀ ਹੈ ਨਹੀਂ। ਫਿਰ ਆਪਾਂ ਪੱਗ ਲਾਹ ਕੇ ਆਪਦੇ ਪੈਰਾਂ ਦੇ ਵਿੱਚ ਰੱਖ ਲਈ। ਹੁਣ ਗੱਲ ਨਹੀਂ ਹੈ, ਪੱਗ ਆਪਾਂ ਡੇਲੀ ਘਰ ਵੀ ਲਾਹੁਣੇ ਆ, ਪਰ ਲਾਹੁਣ ਲਾਹੁਣ ਦਾ ਫਰਕ ਹੁੰਦਾ ਹੈ। ਇੱਕ ਪੱਗ ਹੈ ਜਿਹੜੀ ਸਾਹਮਣੇ ਦੁਸ਼ਮਣ ਲੜੀ ਜਾਂਦਾ ਹੈ, ਉਹ ਪੱਗ ਪਰਵਾਹ ਨਹੀਂ ਕਰਦੀ, ਪੱਗ ਨੂੰ ਗੋਲੀ ਵੱਜਦੀ ਆਰ ਪਾਰ ਲੱਗ ਜਾਂਦੀ, ਉਹ ਜੋ ਮਰਜ਼ੀ ਹੋ ਜੇ ਉਹ ਹੈਲਮਟ ਨਹੀਂ ਲੈਂਦਾ। ਇੱਕ ਪੱਗ ਹੈ ਜਿਹੜਾ ਪਗੜੀ ਸੰਭਾਲ ਜੱਟਾ ਉੱਨੀ ਸੌ ਸੱਤ ਜਾਂ ਅੱਠ ਚ ਨਾਅਰਾ ਆਇਆ, ਸਰਦਾਰ ਅਜੀਤ ਸਿੰਘ ਵੱਲੋਂ ਆਇਆ, ਉਹ ਨਾਅਰਾ ਸੀ ਕਿ ਪੱਗ ਸੰਭਾਲਣੀ ਪੈਣੀ ਹੈ, ਸ਼ਰੀਕ ਤੇਰੇ ਉੱਤੇ ਖਲੋਤਾ, ਦੁਸ਼ਮਣ ਤੇਰੇ ਸਿਰ ਤੇ ਖਲੋਤਾ ਹੈ। ਇੱਥੇ ਤੇਰੀ ਪੱਗ ਦਾ ਮਜ਼ਾਕ ਬਣ ਰਿਹਾ, ਵਾਲ ਤੇਰੇ ਖੁੱਲ੍ਹ ਗਏ ਨੇ। ਸੋ ਪੱਗ ਬਾਰੇ ਉਹਨੇ ਇਹ ਬੜੀ ਵੱਡੀ ਬਲੰਡਰ ਮਿਸਟੇਕ ਕਰ ਲਈ ਹੈ। ਪੱਗ ਨੂੰ ਪੈਰਾਂ 'ਚ ਨਹੀਂ ਰੱਖਣਾ ਸੀ, ਪੱਗ ਨੂੰ ਸਟੇਜ ਤੇ ਰੱਖ ਕੇ ਆਪਾਂ ਆਪਦੇ ਵਾਲ ਖੋਲ੍ਹ ਕੇ ਆਪਦੇ ਲਈ ਚੰਗਾ ਨਹੀਂ ਕੀਤਾ, ਆਪਦੀ ਕੌਮ ਲਈ ਚੰਗਾ ਨਹੀਂ ਕੀਤਾ। ਕੁਛ ਗੱਲਾਂ ਆਪਦੇ ਤੀਕਰ ਸੀਮਤ ਨਹੀਂ ਹੁੰਦੀਆਂ, ਕੁਛ ਗੱਲਾਂ ਕੌਮ ਤੀਕਰ ਸੀਮਤ ਹੁੰਦੀਆਂ ਨੇ। ਪੱਗ ਤਾਂ ਆਪਾਂ ਜਦੋਂ ਕਿਤੇ ਜਾਂਦੇ ਹਾਂ ਪੱਗ ਲਾਹ ਵੀ ਲੈਂਦੇ ਹਾਂ, ਸਾਫਾ ਬੰਨ੍ਹ ਲੈਂਦੇ ਹਾਂ, ਪਰ ਉਹ ਇੰਡੀਵਿਜੂਅਲ ਚੀਜ਼ ਹੋ ਜਾਂਦੀ ਹੈ। ਪਰ ਜਿੱਥੇ ਪਬਲਿਕ ਇਕੱਠੀ ਹੋ ਗਈ, ਸਟੇਜ ਲੱਗ ਗਿਆ, ਉਹ ਪੱਗ ਫਿਰ ਤੇਰੀ ਨਹੀਂ ਰਹਿ ਜਾਂਦੀ, ਉਹ ਪੱਗ ਇੱਕ ਕੌਮ ਦੇ ਨਾਂ ਤੇ ਚਲੇ ਜਾਂਦੀ ਹੈ। ਉਦੋਂ ਤੂੰ ਇੱਕ ਗਲਤੀ ਕਰੇਗਾ ਤੇ ਸਿਰ ਨੀਵਾਂ ਜਿਹੜਾ ਉਹ ਕੌਮ ਦਾ ਹੋ ਜਾਂਦਾ, ਕਿਉਂਕਿ ਮੀਡੀਆ ਉਹਨੂੰ ਕਿਤੇ ਦੀ ਕਿਤੇ ਲੈ ਜਾਂਦਾ ਹੈ। ਪੱਗ ਤਾਂ ਸਦੀਆਂ ਤੋਂ ਆਈ ਹੈ, ਔਰ ਪੱਗ ਜਿਹੜੀ ਤੁਹਾਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੇ ਕੇ ਗਏ ਨੇ, ਜਾਂ ਪੱਗ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਤੋਂ ਆਉਂਦੀ ਹੈ ਤੇ ਬਾਅਦ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਆਉਂਦੀ ਹੈ, ਪੱਗ ਉਸ ਦੀ ਪੱਗ ਦੀ ਡੈਫੀਨੇਸ਼ਨ ਹੀ ਪਹਿਲੀਆਂ ਪੱਗਾਂ ਨਾਲੋਂ ਬਦਲ ਜਾਂਦੀ ਹੈ। ਪਹਿਲੀਆਂ ਪੱਗਾਂ ਤੇ ਅਤਿਆਚਾਰ ਹੁੰਦਾ ਸੀ, ਉਹ ਹੱਥ ਜੋੜ ਕੇ ਖਲੋ ਜਾਂਦੇ ਸੀ, ਉਹ ਪੱਗ ਬੋਲਦੀ ਨਹੀਂ ਸੀ, ਚਾਹੇ ਅਸੀਂ ਹੋਵਾਂਗੇ ਉਸ ਦੇ ਵਿੱਚ। ਪਰ ਜਦੋਂ ਇਹ ਪੱਗ ਗੁਰੂ ਤੇਗ ਬਹਾਦਰ ਮਹਾਰਾਜ ਤੁਹਾਡੇ ਸਿਰ ਤੇ ਰੱਖਦੇ ਨੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਅੱਗੇ ਆ ਜਾਂਦੀ ਹੈ। ਫਿਰ ਇਹ ਪੱਗ ਹੈ ਜਿਹੜੀ ਹੁਕਮਰਾਨ ਤੀਕਰ ਜਾਂਦੀ ਹੈ, ਫਿਰ ਇਹ ਪੱਗ ਰਾਜ ਕਰਦੀ ਹੈ ਤੇ ਮੁੜ ਕੇ ਇਹ ਪੱਗ ਮਹਾਰਾਜਾ ਰਣਜੀਤ ਸਿੰਘ ਦੀ ਕਿਸੇ ਦੇ ਅੱਗੇ ਝੁਕਦੀ ਨਹੀਂ ਤੇ ਪੱਗ ਕਿਸੇ ਦਾ ਮਜ਼ਾਕ ਨਹੀਂ ਬਣਾਉਂਦੀ ਤੇ ਆਪ ਦਾ ਮਜ਼ਾਕ ਵੀ ਨਹੀਂ ਬਣਨ ਦਿੰਦੀ। ਦੇਖੋ, ਕੋਈ ਬੰਦਾ ਡੁੱਬਦਾ, ਅਸੀਂ ਪੱਗ ਲਾਹ ਕੇ ਬਚਾ ਲੈਂਦੇ ਹਾਂ ਉਹਨੂੰ, ਉਹ ਇੱਕ ਡਿਫਰੈਂਟ ਚੀਜ਼ ਚਲੇ ਜਾਂਦੀ ਹੈ।
ਅਸੀਂ ਉੱਥੇ ਸਭ ਤੋਂ ਵੱਡੀ ਇੱਕ ਇਨਸਾਨੀਅਤ ਦੀ ਜਾਨ ਬਚਾਤੀ, ਯਾਰ ਵਾਕਿਆ ਹੀ ਬੜਾ ਵੱਡਾ ਕੰਮ ਕਰ ਗਿਆ। ਇਹ ਇੱਕ ਮਜ਼ਾਕ ਬਣਿਆ ਹੈ ਕਿ ਪੱਗ ਮੇਰੀ ਢਿੱਲੀ ਸੀ ਤੇ ਮੈਂ ਪੈਰਾਂ ਤੇ ਰੱਖਤੀ ਤਾਂ ਆਪਣੇ ਵਾਲ ਖੁੱਲ੍ਹ ਗਏ। ਉਹ ਗੱਲ ਕਿੱਧਰ ਦੀ ਕਿੱਧਰ ਮੈਸੇਜ ਚਲਾ ਗਿਆ, ਇੱਥੇ ਆ ਕੇ ਪੱਗ ਨੂੰ ਸ਼ਰਮਿੰਦਾ ਹੋਣਾ ਪਿਆ। ਸੋ ਇਹ ਇੱਕ ਮੈਂ ਕਹੂੰਗਾ ਲੜਕੇ ਨੂੰ, ਸਟੂਡੈਂਟ ਨੂੰ, ਜਿੱਥੇ ਮੈਨੂੰ ਲੱਗਦਾ ਸ਼ਾਇਦ ਉਹ ਕਾਹਲੀ ਕਾਹਲੀ ਚ ਆਪਦੀ ਹਿਸਟਰੀ ਭੁੱਲ ਗਿਆ, ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਨਾ। ਕਿਸੇ ਮੁੰਡੇ ਨੇ ਵੀ, ਕਿਸੇ ਨੇ ਵੀ ਕੋਈ ਪ੍ਰੋਬਲਮ ਆ ਜੇ, ਯਾਦ ਰੱਖਿਆ ਜੇ ਇਹ ਪੱਗ ਵਰਲਡ ਵਾਰ ਤੋਂ ਲੈ ਕੇ ਤੇ ਚਾਈਨਾ ਦੀ ਲੜਾਈ ਤੀਕਰ ਤੇ ਹਿੰਦ ਪਾਕਿਸਤਾਨ ਦੀਆਂ ਲੜਾਈਆਂ ਤੀਕਰ ਇਹ ਪੱਗ ਦੇ ਵਿੱਚੋਂ ਗੋਲੀ ਆਰ ਪਾਰ ਹੋ ਗਈ ਹੈ, ਪਰ ਪੱਗ ਤੇ ਸਾਡੇ ਸਿੱਖ ਫੌਜੀਆਂ ਨੇ ਹੈਲਮਟ ਨਹੀਂ ਕਿਤੇ ਲਿਆ ਅਜੇ ਤੀਕਰ। ਸੋ ਇਹ ਬਹੁਤ ਜ਼ਰੂਰੀ ਸੋਚਣ ਵਾਲੀ ਗੱਲ।
ਪਰ ਇੱਕ ਗੱਲ ਹੋਰ ਆ, ਜਿਸ ਤਰ੍ਹਾਂ ਦੇ ਨਾਲ ਮੈਂ ਖਾਰਾ ਸਾਹਿਬ ਗੱਲ ਕੀਤੀ ਆ ਕਿ ਦੋ ਪੱਖ ਜਿਹੜੇ ਆ ਉਹ ਚੱਲ ਰਹੇ ਆ। ਇੱਕ ਪੱਖ ਇਹ ਆ ਕਿ ਉਸਨੇ ਗਲਤੀ ਕੀਤੀ ਆ ਕਿ ਜਿਵੇਂ ਤੁਸੀਂ ਗੱਲ ਕਰੀ ਆ ਕਿ ਇੱਕ ਪੱਗ ਦਾ ਸਤਿਕਾਰ ਜਿਹੜਾ ਉਹ ਨਹੀਂ ਉਹਨੇ ਰੱਖਿਆ, ਪਰ ਦੂਸਰਾ ਪੱਖ ਇਹ ਵੀ ਚੱਲ ਰਿਹਾ ਕਿ ਉਸ ਬੰਦੇ ਦੇ ਵਿੱਚ ਕਿੰਨੀ ਮਤਲਬ ਡੈਡੀਕੇਸ਼ਨ ਆਪਣੇ ਭੰਗੜੇ ਪ੍ਰਤੀ ਸੀ ਕਿ ਉਸਨੇ ਪੱਗ ਜੇਕਰ ਢਿੱਲੀ ਸੀ ਤਾਂ ਉਤਾਰ ਕੇ ਰੱਖ ਦਿੱਤੀ, ਪਰ ਆਪਣਾ ਭੰਗੜਾ ਜਿਹੜਾ ਉਹ ਕੰਟੀਨਿਊ ਰੱਖਿਆ। ਤੁਸੀਂ ਵੀ ਉਹ ਵੀਡੀਓ ਜਿਹੜੀ ਆ ਦੇਖੀ ਜ਼ਰੂਰ ਹੋਣੀ ਆ ਕਿ ਕਿਸ ਤਰ੍ਹਾਂ ਦੇ ਨਾਲ ਕਰਾਊਡ ਦੇ ਵਿੱਚੋਂ ਵੀ ਮੁੰਡੇ ਕੁੜੀਆਂ ਖੜੇ ਹੋ ਕੇ ਤਾੜੀਆਂ, ਕਲੈਪਿੰਗਸ, ਹੂਟਿੰਗ ਜਿਹੜੀ ਆ ਉਹ ਕਰਦੇ ਨੇ। ਉਹ ਉਹ ਤਾਂ ਉਹ ਤੋਂ ਵੀ ਇਹੀ ਦਰਸਾਇਆ ਜਿਹੜਾ ਸਾਫ਼ ਹੋ ਰਿਹਾ ਕਿ ਯਾਰ ਡੈਡੀਕੇਸ਼ਨ ਇੱਕ ਨੌਜਵਾਨ ਦੇ ਵਿੱਚ ਕਿੰਨੀ ਹੈ, ਇਹ ਵੀ ਪੱਖ ਇੱਕ ਸਾਹਮਣੇ ਆ ਰਿਹਾ।
ਨਹੀਂ, ਦੇਖੋ ਡੈਡੀਕੇਸ਼ਨ ਹੋਰ ਚੀਜ਼ ਹੈ, ਉਹ ਗੱਲ ਮੈਂ ਸਟੂਡੈਂਟ ਬਾਰੇ ਨਹੀਂ ਕਰ ਰਿਹਾ, ਪਰ ਮੈਂ ਇਹ ਗੱਲ ਕਹੂੰਗਾ ਤੁਹਾਨੂੰ, ਮੈਂ ਵਾਰ-ਵਾਰ ਉਹ ਗੱਲ ਦੁਬਾਰਾ ਦੁਹਰਾਊਂਗਾ ਕਿ ਮੌਤ ਤੋਂ ਤੇ ਸਿਰ 'ਚ ਗੋਲੀ ਆਰ ਪਾਰ ਲੱਗਣ ਤੋਂ ਬਹੁਤ ਡਿਫਰੈਂਟ ਚੀਜ਼ ਹੈ। ਹੈਲਮਟ ਸਿਰ ਤੇ ਨਹੀਂ ਲੈਂਦਾ ਫੌਜੀ, ਉਹ ਕਹਿੰਦਾ ਮੇਰੀ ਪੱਗ ਹੀ ਸਭ ਤੋਂ ਮੈਨੂੰ ਸੇਫ ਹੈ। ਉਹ ਪੱਗ ਦੇ ਨਾਲ ਲੜਦਾ ਤੇ ਦੁਸ਼ਮਣ ਡਰਦਾ ਉਸ ਦੇ ਉੱਤੋਂ। ਪਾਕਿਸਤਾਨ ਨੇ ਆਪਦੇ ਮੂੰਹ ਚੋਂ ਕਿਹਾ ਸੀ ਕਿ ਜੇ ਪੱਗਾਂ ਨਾ ਹੁੰਦੀਆਂ ਤੇ ਅਸੀਂ ਲੜਾਈ ਜਿੱਤ ਗਏ ਸੀ। ਪੱਗ ਦਾ ਉਹ ਸਤਿਕਾਰ ਹੈ। ਅੱਜ ਵੀ ਪੱਗ ਜਦੋਂ ਲਾਹੌਰ 'ਚ ਚੱਲਦੀ ਹੈ ਤਾਂ ਉਹ ਸਿਜਦਾ ਕਰਦੇ ਨੇ, ਉਹ ਨਿਉ ਕੇ ਕਹਿੰਦੇ ਨੇ ਸਰਦਾਰ ਜੀ ਤੁਹਾਡੀ ਤਾਂ ਕਹਿਣਾ ਹੀ ਕੀ ਗੱਲ ਹੈ ਯਾਰ, ਸਰਦਾਰ ਜੀ ਪੱਗ ਤੁਹਾਡੀ ਅਸੀਂ ਪਸੰਦ ਕਰਦੇ ਹਾਂ, ਮਹਾਰਾਜਾ ਰਣਜੀਤ ਸਿੰਘ ਕਰਕੇ ਕਰਦੇ ਹਾਂ, ਸਰਦਾਰ ਜੀ ਤੁਹਾਡੀਆਂ ਪੱਗਾਂ ਨੂੰ ਅਸੀਂ ਸਲੂਟ ਕਰਦੇ ਹਾਂ। ਯਾਰ ਪੱਗ ਦੀ ਤਾਂ ਆਹ ਡੈਫੀਨੇਸ਼ਨ ਹੈ। ਇਹ ਪੱਗ ਨੂੰ ਇੱਕ ਭੰਗੜਾ ਕੀ ਚੀਜ਼ ਹੈ, ਜਾਂਦਾ ਤਾਂ ਫਿਰ ਸਿਰ ਜਾਵੇ, ਗੋਲੀ ਤੋਂ ਵੱਡੀ ਚੀਜ਼ ਨਹੀਂ। ਪਰ ਫੌਜੀ ਨੇ ਕਿਤੇ ਪੱਗ ਲਾਹ ਕੇ ਲੜਾਈ ਨਹੀਂ ਕੀਤੀ। ਸਿੱਖ ਫੌਜੀ ਨੇ ਜਿਹਨੇ ਪੱਗ ਬੰਨ੍ਹ ਲਈ ਉਹਨੇ ਜਾਨ ਦੇਤੀ ਹੈ, ਪਰ ਉਹਨੇ ਪੱਗ ਲਾਹ ਕੇ ਅੱਗੇ ਆਪਣੇ ਆਪ ਨੂੰ ਇੰਨਾ ਵੀ ਨਹੀਂ ਵਿਖਾਇਆ ਉਹਨੇ। ਸੋ ਪੱਗ ਜੇ ਉਹ ਗਲਤੀ ਨਾਲ ਲਾਹ ਬੈਠਾ ਹੈ ਤਾਂ ਚਲੋ ਉਹਨੂੰ ਮੇਰੇ ਦੇਖਣ ਦੇ ਵਿੱਚ ਚਲੋ ਗਲਤੀ ਵੀ ਕਰ ਗਿਆ ਉਹ, ਪਰ ਅੱਗੇ ਤੋਂ ਇਹ ਗੱਲ ਪੱਲੇ ਬੰਨ੍ਹ ਲਓ, ਕੁਛ ਨਹੀਂ ਹੁੰਦਾ, ਜਿੱਤ ਹਾਰ ਚੱਲਦੀ ਰਹਿੰਦੀ ਹੈ ਜ਼ਿੰਦਗੀ ਦੇ ਅੰਦਰ, ਪਰ ਆਪਦੀ ਪੱਗ ਦਾ ਮਜ਼ਾਕ, ਆਪਦਾ ਮਜ਼ਾਕ ਤੇ ਆਪਦੀ ਕੌਮ ਦਾ ਮਜ਼ਾਕ ਨਾ ਕਿਤੇ ਬਣਨ ਦਿਓ, ਕਿਉਂਕਿ ਤੁਹਾਨੂੰ ਜਿਹੜਾ ਤੁਹਾਡਾ ਸ਼ਰੀਕਾ ਤੁਹਾਨੂੰ ਮਿਹਣੇ ਮਾਰੇਗਾ ਆਉਣ ਵਾਲੇ ਸਮੇਂ 'ਚ।
ਖਹਿਰਾ ਸਾਹਿਬ, ਇੱਕ ਸਵਾਲ ਹੋਰ ਨਿਕਲ ਕੇ ਸਾਹਮਣੇ ਆਉਂਦਾ ਕਿ ਜਿਸ ਤਰ੍ਹਾਂ ਦੇ ਨਾਲ ਦੋ ਵਾਰੀ ਪੱਗ ਉਸ ਨੌਜਵਾਨ ਦੇ ਵੱਲੋਂ ਠੀਕ ਕੀਤੀ ਜਾਂਦੀ ਆ ਤਾਂ ਇੰਝ ਲੱਗ ਰਿਹਾ ਸੀ ਕਿ ਸ਼ਾਇਦ ਪੱਗ ਜਿਹੜੀ ਆ ਉਹ ਥੋੜ੍ਹੀ ਬਹੁਤ ਢਿੱਲੀ ਜ਼ਰੂਰ ਹੋਣੀ ਆ।
ਤਾਂ ਇਹ ਵੀ ਹੋ ਸਕਦਾ ਸੀ ਕਿ ਜੇਕਰ ਸ਼ਾਇਦ ਉਹ ਉਤਾਰ ਕੇ ਨਾ ਰੱਖਦਾ ਤੇ ਪੱਗ ਜਿਹੜੀ ਆ ਖੁਦ ਬਾ ਖੁਦ ਲੈ ਕੇ ਪੈਰਾਂ ਦੇ ਵਿੱਚ ਡਿੱਗ ਪੈਂਦੀ, ਤਾਂ ਫਿਰ ਫਿਰ ਉਦੋਂ ਵੀ ਸ਼ਾਇਦ ਇਹ ਸਵਾਲ ਉਭਾਰਿਆ ਜਾਣਾ ਸੀ ਕਿ ਪੱਗ ਨੂੰ ਉਸ ਤੋਂ ਪਹਿਲਾਂ ਉਤਾਰ ਕੇ ਉਤਾਰ ਕੇ ਪਾਸੇ ਰੱਖ ਦੇਣਾ ਸੀ। ਹੁਣ ਪੱਗ ਦਾ ਜਿਹੜਾ ਹੈਗਾ ਉਹ ਬੇਇੱਜ਼ਤ ਕੀਤਾ ਆ ਪੱਗ ਨੂੰ।
ਨਹੀਂ, ਫਿਰ ਤਾਂ ਆਪਾਂ ਹੁਣ ਗੱਲ ਨਹੀਂ ਕਹਿਣ ਵਾਲੀ, ਕੱਲ੍ਹ ਨੂੰ ਬੰਦਾ ਚਾਦਰ ਬੰਨ੍ਹਦਾ, ਚਾਦਰ ਚਾਦਰ ਲਾ ਕੇ ਸੁੱਟ ਦੇਗਾ ਥੱਲੇ ਉਹ। ਇਹ ਗੱਲ ਨਹੀਂ ਹੁੰਦੀ ਹੁੰਦੀ। ਆਪਾਂ ਨੂੰ ਬਹੁਤ ਕੁਝ ਵੇਖਣਾ ਉਸ ਚੀਜ਼ ਦੇ ਅੰਦਰ। ਮੈਂ ਕਹਿੰਦਾ ਨਾ, ਹਾਲਾਤ ਚੇਂਜ ਹੁੰਦੇ ਨੇ। ਕਿਤੇ ਤੁਸੀਂ ਸਟੇਜ ਤੇ ਖਲੋਤੇ ਹੋ ਤਾਂ ਉੱਥੇ ਪੱਗ ਤੁਹਾਡੇ ਨਾਲੋਂ ਤੁਹਾਡੀ ਕੌਮ ਨਾਲ ਜੁੜ ਜਾਂਦੀ ਹੈ। ਘਰ ਆਉਣੇ ਪੱਗ ਲਾਹ ਲੈਣੇ, ਉਹ ਡਿਫਰੈਂਟ ਚੀਜ਼ ਹੋ ਜਾਂਦੀ ਹੈ। ਪਰ ਉਹ ਜਿਹੜਾ ਮੌਕਾ ਸੀ ਉਹ ਫਿਰ ਭੰਗੜਾ ਪਿੱਛੇ ਰਹਿ ਜਾਂਦਾ, ਫਰਕ ਨਹੀਂ ਪੈਂਦਾ ਸੀ, ਪਰ ਪੱਗ ਸਿਰ ਤੋਂ ਥੱਲੇ ਨਹੀਂ ਸੀ ਲੈਣੀ ਚਾਹੀਦੀ। ਉੱਥੇ ਪੱਗ ਨੂੰ ਉੱਪਰ ਆਉਣਾ ਸੀ। ਭੰਗੜੇ ਦਾ ਕੀ ਹੈ, ਭੰਗੜਾ ਅਗਲੀ ਵਾਰ ਆ ਜਾਂਦਾ, ਏਡੀ ਕਿਹੜੀ ਗੱਲ ਸੀ। ਪਰ ਪੱਗ ਦਾ ਜਿਹੜਾ ਮਜ਼ਾਕ ਬਣਾਉਣਾ ਹੈ, ਆਪਦਾ ਮਜ਼ਾਕ ਬਣਾ ਲਿਆ, ਉਹ ਚੰਗਾ ਨਹੀਂ ਲੱਗਿਆ। ਸਿੱਖ ਦੇ ਸਿਰ ਤੇ ਜਿਹੜੀ ਪੱਗ ਆ ਨਾ, ਉਹ ਮਰਦਾ ਮਰ ਜੇ, ਪਰ ਇਹੋ ਜਿਹੀ ਥਾਵਾਂ ਤੇ ਪੱਗ ਨਹੀਂ ਲੈਣੀ ਚਾਹੀਦੀ ਹੁੰਦੀ। ਪਗੜੀ ਸੰਭਾਲ ਜੱਟਾ ਜਿਹੜੀ ਸੀ ਨਾ, ਇਹ ਬੜਾ ਵੱਡਾ ਨਾਅਰਾ ਸੀ। ਉਹਨੇ ਅੰਗਰੇਜ਼ਾਂ ਦੇ ਵਕਤ ਅੱਜ ਸਰਦਾਰ ਅਜੀਤ ਸਿੰਘ ਨੇ ਕਿਹਾ ਸੀ ਕਿ ਤੁਹਾਡੀ ਪੱਗ ਨੂੰ ਤੁਹਾਡੇ ਦੁਸ਼ਮਣ ਦਾ ਹੱਥ ਪੈ ਚੁੱਕਾ ਜੇ, ਹੁਣ ਹੁਣ ਬਚਾ ਲਓ ਇਹਨੂੰ। ਤੇ ਇਹੀ ਪੱਗ ਨੂੰ ਹੱਥ ਪਿਆ ਸੀ ਉੱਨੀ ਦੋ ਹਜ਼ਾਰ ਵੀਹ ਦੇ ਵਿੱਚ, ਜਦੋਂ ਇਹੀ ਕਿਸਾਨ ਜਾ ਕੇ ਦਿੱਲੀ ਦੇ ਬੂਹੇ ਤੇ ਬੈਠਾ ਸੀ, ਉਦੋਂ ਵੀ ਪੱਗ ਦਾ ਸਵਾਲ ਸੀ। ਜਦ ਜਦ ਪੱਗ ਨੂੰ ਅਸੀਂ ਵੇਖਿਆ ਹੈ, ਜਦ ਜਦ ਅਸੀਂ ਪੱਗ ਦੇ ਸਵਾਲ, ਪੱਗ ਦੇ ਲਈ ਅਸੀਂ ਸਾਡੇ ਮਨ 'ਚ ਸਵਾਲ ਆਏ ਨੇ, ਤੇ ਪੱਗ ਜਿੱਤੀ ਹੈ, ਪੱਗ ਥੱਲੇ ਨਹੀਂ ਡਿੱਗੀ। ਕਿਉਂਕਿ ਅੱਜ ਜੇ ਪੱਗ ਅਸੀਂ ਲਾਹੁਣ ਲੱਗ ਗਏ ਤੇ ਫਿਊਚਰ ਦੇ ਵਿੱਚ ਲੋਕ ਇਸ ਨੂੰ ਮਜ਼ਾਕ ਤੇ ਸਾਨੂੰ ਜਦੋਂ ਮਰਜ਼ੀ ਸਾਡੀ ਕੌਮ ਦੇ ਬੱਚੇ ਅੱਗੇ ਪੱਗ ਲਾਹ ਕੇ ਲੋਕਾਂ ਦੇ ਸਾਹਮਣੇ ਸੁੱਟ ਦੇਣ ਕਰਨਗੇ। ਕੁਛ ਗੱਲਾਂ ਆਪਦੀ ਕੌਮ ਲਈ ਹੁੰਦੀਆਂ ਨੇ, ਉਹ ਆਪਦੇ ਲਈ ਨਹੀਂ ਹੁੰਦੀਆਂ। ਸੋ ਮੇਰੀ ਬੇਨਤੀ ਹੈ, ਉਸ ਜੇ ਸਟੂਡੈਂਟ ਤੋਂ ਗਲਤੀ ਹੋ ਗਈ ਹੈ ਤਾਂ ਉਹਨੂੰ ਅੱਗੇ ਤੋਂ ਗਲਤੀ ਆਪਦੀ ਇਹ ਸੁਧਾਰ ਲੈਣੀ ਚਾਹੀਦੀ।
ਜੀ ਖਹਿਰਾ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਸੋ ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਉਮੀਦ ਕਰਦਾ ਤੁਹਾਨੂੰ ਉਹ ਵੀਡੀਓ ਪਸੰਦ ਜ਼ਰੂਰ ਆਈ ਹੋਣੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।